ਮੈਂ ਤੁਹਾਨੂੰ ਕਿਆ ਦੱਸ ਦਵਾਂ, ਵਿੱਕੀ ਦੱਸ ਦੀ
ਬਾਹਰ ਪੈ ਰਿਹਾ ਜੀ ਮੀਂਹ ਤੇ ਮੌਸਮ ਹੋਇਆ ਵਾ ਜੀ ਸੁਹਾਵਣਾ। ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ, ਭੂਰ ਜਿਹੀ ਆ ਪੈਂਦੀ।
ਆ ਪਿੰਡ ਚ ਵੀ
ਤੇ ਅੰਦਰ ਮੈਨੂੰ ਲੱਗਦਾ ਵੀ ਅੰਦਰ ਕੋਈ ਰੌਲਾ ਜਿਹਾ ਪੈ ਗਿਆ ਇਹਨਾਂ ਦਾ, ਲੱਗਦਾ ਮੈਨੂੰ।
ਆ ਗਲਤ ਗੱਲ ਆ ਮੰਮੀ ਤੇਰੀ।
ਵਾਹਿਗੁਰੂ ਸਤਨਾਮ। ਕਿਆ ਹੋ ਗਿਆ?
ਆ ਬਸ ਭਰ ਕੇ ਪਈ।
ਸਤਨਾਮ ਵਾਹਿਗੁਰੂ। ਟਾਂ ਟਾ ਟਾਂ।
ਮੈਂ ਮੈਂ ਤੈਨੂੰ ਦੱਸਦਾ, ਜੇ ਤੂੰ ਬਹੁਤੀ ਬੋਲੀ ਹੈ ਨਾ, ਮੁੜ ਕੇ
ਗਰਮ ਬਹੁਤ ਹੋਇਆ ਵਾ ਚਾਚੇ, ਬਸ ਕੇ ਜਾਏ।
ਕਿਆ ਹੋ ਗਿਆ ਹੁਣ?
ਤੁਹਾਨੂੰ ਪੈਸੇ ਨਹੀਂ ਦੇਣਾ ਮੈਂ ਕੋਈ ਵੀ।
ਨਾ ਦੇ ਹੈਗਾ ਵਿੱਕੀ ਸਾਡਾ ਗੂਗਲ ਪੇ।
ਕਿਆ ਹੋ ਹੂੰ
ਹਾਂ ਹੈਗਾ ਵਿੱਕੀ ਗੂਗਲ ਪੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ
ਸਜਾ ਗਈ ਯੁੱਧ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਘਰ ਘਰ ਦੀ ਕਹਾਣੀ ਬਸ।
ਹੂੰ
ਪੈਸਿਆਂ ਪਿੱਛੇ ਲੜਾਈ ਹੋ ਜਾਂਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡੇ ਨਾਲ ਕੋਈ ਗੁ- ਗੁੱਸਾ ਗਿੱਲਾ ਨਹੀਂ ਹੈਗਾ ਸਾਡਾ। ਮੈਨੂੰ ਤਾਂ ਮੇਰੇ ਟੱਬਰ ਦੀ ਸਮਝ ਨਹੀਂ ਲੱਗਦੀ ਹੈਗੀ, ਪਤਾ ਨਹੀਂ ਇਹਨਾਂ ਦੇ ਖੋਪੜ ਦੇ ਵਿੱਚ ਕਿਆ ਗੱਲ ਬੈਠੀ ਹੋਈ ਹੈ, ਕਿਆ ਨਹੀਂ ਬੈਠੀ ਹੋਈ। ਦੇਖੋ ਹੁਣ ਮੈਂ ਕੱਲ੍ਹ ਇਹਨਾਂ ਨੇ ਮੈਨੂੰ ਪਹਿਲਾਂ ਤਾਂ ਕੈਂਸਲ ਹੋ ਗਿਆ ਤਾ ਪਿਛਲੀ ਵੀਡੀਓ ਦੇ ਵਿੱਚ, ਮੈਨੂੰ ਪਤਾ ਤਾਂ ਵੀ ਜਾਣਾ ਨਹੀਂ। ਚੱਲ ਤੇਰੇ ਨਾਲ ਕਿਵੇਂ ਗੱਲਬਾਤ ਹੋਈ, ਕੁਛ ਨਹੀਂ। ਉੱਧਰ ਮੈਨੂੰ ਫੋਨ ਜੈਸਮੀਨ, ਪਾਪਾ ਆ ਦਸ ਹਜ਼ਾਰ ਰੁਪਏ ਪਾਇਓ। ਮੈਂ ਕਿਆ ਹੋ ਗਿਆ? ਉਹ ਕੱਪੜੇ ਨਹੀਂ ਲੈਣੇ ਉਹਨਾਂ ਦਾ। ਮੇਰੀ ਉੱਧਰ ਮੀਟਿੰਗ ਚੱਲੇ। ਨਹੀਂ ਮੈਂ ਦਸ ਹਜ਼ਾਰ ਤਾਂ ਇਹਨਾਂ ਨੂੰ ਗੱਲਾਂ ਸਵਾਦ ਲੈ ਕੇ ਦੇਣਾ ਤਾ ਇਹਨਾਂ ਨੂੰ ਦਸ ਹਜ਼ਾਰ ਰੁਪਏ ਚੱਜ ਹਾਲ ਕਰ ਮੈਨੂੰ
ਅੱਛਾ,
ਕਿਆ ਹੁੰਦਾ ਦਸ ਹਜ਼ਾਰ?
ਪਾਉਣਾ ਪੈ ਗਿਆ।
ਫਿਰ ਤੁਸੀਂ ਕੈਸ਼ ਲਿਆ ਕੇ ਰੱਖ ਦੋ, ਅਸੀਂ ਤੁਹਾਨੂੰ ਫੋਨ ਨਹੀਂ ਕਰਨਾ।
ਮੁੜ ਕੇ ਗਲਤ ਇੱਕ ਇੱਕ ਪੰਗਾ ਸੁਣ, ਪਾਤਾ ਦਸ ਹਜ਼ਾਰ ਰੁਪਈਆ। ਉਹ ਪਾਪਾ ਉਹ ਆਇਆ ਹੀ ਨਹੀਂ ਹੈਗਾ ਦਸ ਹਜ਼ਾਰ ਰੁਪਈਆ ਦਾ। ਮੈਂ ਕਿਹਾ ਉੱਧਰ ਮੀਟਿੰਗ 'ਚ ਬੈਠਾ, ਮੈਂ ਇਹਨਾਂ ਨੂੰ ਕਿਆ ਕਹਾਂ ਕਿਆ ਨਾ ਕਰਾਂ। ਮੈਂ ਸਕਰੀਨਸ਼ਾਟ ਭੇਜਿਆ, ਉਹ ਤਾਂ ਦੂਏ ਅਕਾਊਂਟ 'ਚ ਚਲੇ ਗਿਆ। ਹੁਣ ਕਿਆ ਹੋਊਗਾ ਦੱਸ? ਮੈਂ ਹੁਣ ਮੈਂ ਦੂਏ ਅਕਾਊਂਟ 'ਚ ਤੇ ਕਢਾਉਣ ਜਾਵਾਂ ਮੈਂ ਉੱਤੇ। ਤੁਸੀਂ ਵੀ ਬਸ ਚੁੱਪ ਕਰਕੇ ਕੋਲੇ ਬੈਠੀ ਹੈ ਬਸ।
ਉਹ ਇੰਨੇ ਨੂੰ ਦਮ ਦੇ ਕੇ ਉਹਨੇ ਜਾਨੂੰ ਕਰਿਆ ਫੋਨ, ਜਾਨੂੰ ਤੁਸੀਂ ਪਾ ਵੀ ਦਿੱਤੇ। ਉਹ ਵੀ ਕਿਆ ਕਰਦੀ ਫਿਰ, ਉਹਨੇ ਰਵਿੰਦਰ ਨੂੰ ਕਹਿ ਕੇ ਕਹਿੰਦੀ ਉਹ ਅਕਾਊਂਟ ਚੋਂ ਕਢਾ ਲਿਓ ਵੀ ਆਹ ਅਕਾਊਂਟ ਆਪਣੇ ਅਕਾਊਂਟ ਅਕਾਊਂਟ ਚੋਂ ਮੈਨੂੰ ਦਸ ਹਜ਼ਾਰ ਪਾ ਦਿਓ, ਪਾਪਾ ਨੇ ਪਾਏ ਆ ਬਈ।
ਮੈਂ ਸੂਟ ਫੜ ਲਿਆ ਵਾ
ਲੈ ਇਹ ਚਲੋ ਇਹ ਵੀ ਗੱਲ ਹੋ ਗਈ ਵੀ ਤੁਸੀਂ ਦਸ ਹਜ਼ਾਰ ਦਾ ਦਸ ਹਜ਼ਾਰ ਹੀ ਖਰਚਿਆ ਹੈ।
ਸਾਰਾ।
ਕਿਆ ਹੁੰਦਾ ਦਸ ਹਜ਼ਾਰ?
ਪਲੱਸ ਦੋ ਹਜ਼ਾਰ ਮੇਰੇ ਕੋਲ ਤੋਂ ਵੀ ਖਰਚ ਹੋ ਗਿਆ, ਬਾਰਾਂ।
ਆ ਸਬਜ਼ੀਆਂ ਵਾਲੇ ਵੀ ਗਿਣੀ ਜਾਂਦੇ ਆ।
ਸਬਜ਼ੀਆਂ ਵੀ ਪਹਿਲਾਂ ਪੰਜ ਛੇ ਸੌ ਦੀਆਂ ਆ ਜਾਂਦੀਆਂ, ਦਸ ਹਜ਼ਾਰ ਹੁੰਦਾ ਕੁਛ?
ਮੈਂ ਕਿੱਥੇ ਗਿਣਤੇ?
ਆ ਕਹਿੰਦੇ ਦਸ ਹਜ਼ਾਰ ਹੁੰਦਾ ਕੁਛ, ਕਿਆ ਨਹੀਂ ਹੁੰਦਾ ਦਸ ਹਜ਼ਾਰ? ਉਹਨੂੰ ਪੁੱਛ ਕੇ ਦੇਖੋ ਜਿਹੜੀਆਂ ਬੀਬੀਆਂ ਨਾ, ਗੱਲ ਸੁਣ ਇੱਧਰ ਮੇਰੀ, ਆਪਣੇ ਪਿੰਡ ਦੀਆਂ ਨਰੇ- ਨਰੇਗਾ ਨੂੰ ਵੀ ਛੱਡਦੇ ਹਨ।
ਮੈਨੂੰ ਪਤਾ ਨਰੇਗਾ ਵਾਲੀਆਂ ਕਹਿ ਦੂਗਾ।
ਆਪਣੇ ਪਿੰਡ ਦੇ ਵਿੱਚ ਤੇ ਲਾਲਾ ਗੁਆਂਢੀ ਪਿੰਡਾਂ ਵਿੱਚ ਤੇ ਰੋਪੜ ਦੇ ਵਿੱਚ ਜਿਹੜੀਆਂ ਕੁੜੀਆਂ ਪੜ੍ਹੀਆਂ ਲਿਖੀਆਂ ਸੱਤ ਅੱਠ ਹਜ਼ਾਰ ਰੁਪਏ ਪਰ ਜਾਂਦੀਆਂ, ਸਵੇਰੇ ਅੱਠ ਵਜੇ ਡਿਊਟੀ ਜਾ ਕੇ ਪੰਜ ਵਜੇ ਨਿਕਲ ਕੇ ਆਉਂਦੀਆਂ ਉੱਥੇ ਤੇ ਸਾਰੀ ਦਿਹਾੜੀ ਕੰਮ ਕਰਕੇ ਅੱਠ ਹਜ਼ਾਰ।
ਮੈਂ ਮੰਨਦੀ ਆ, ਮੈਂ ਮੰਨਦੀ ਉਹਨਾਂ ਨੂੰ ਵੀ ਆਹੋ, ਫਿਰ ਉਹਨਾਂ ਨੂੰ ਵੀ
ਉਹਨਾਂ ਨੂੰ ਪੁੱਛ ਕੇ ਦੇਖੋ ਦਸ ਹਜ਼ਾਰ ਕਿਆ ਹੁੰਦਾ ਜਿਹੜਾ ਤੁਸੀਂ ਦੋ ਘੰਟੇ 'ਚ ਖਰਚ ਕੇ ਆ ਗਈਆਂ।
ਦੋ ਘੰਟੇ ਨਹੀਂ, ਸਾਨੂੰ ਚਾਰ ਤਿੰਨ ਘੰਟੇ ਲੱਗ ਗਏ।
ਜ਼ਿਆਦਾ
ਉਹ ਗੁੱਸਾ ਆਉਂਦਾ ਮੈਨੂੰ ਯਾਰ।
ਤਿੰਨ ਘੱਟ।
ਨਹੀਂ, ਤਿੰਨ ਘੰਟੇ ਨਹੀਂ, ਅਸੀਂ ਗਿਆਰਾਂ ਵਜੇ ਗਏ ਤੇ ਪੰਜ ਵਜੇ ਮੁੜੇ ਆ, ਪੰਜ ਘੰਟੇ ਲੱਗ ਗਏ।
ਘੰਟੇ ਦਾ ਮੈਂ ਮਤਲਬ ਜਦ ਤੋਂ ਇੱਕ
ਛੇ ਹੋ ਗਏ, ਛੇ ਹੋ ਗਏ, ਜੇ ਪੰਜ ਵਜੇ ਮੁੜੇ ਤਾਂ ਛੇ ਹੋ ਗਏ ਉਹ।
ਉਹ ਤਾਂ ਛੇ ਹੋ ਗਏ ਹੋਣੇ ਆ, ਘੰਟਾ ਉਧਰ ਉਧਰ।
ਚੱਲ ਉਹ ਉਹੀ ਘੰ ਛੇ ਘੰਟੇ ਜੇ ਲਾਏ ਵੇ ਤੁਸੀਂ, ਘੰਟੇ ਦਾ ਦੋ ਹਜ਼ਾਰ ਰੁਪਇਆ ਖਤਮ ਕਰਕੇ ਆਈ, ਕਹਿਣ ਦਾ ਭਾਵ।
ਲੈ ਬੋਲ ਬੋਲ। ਤੂੰ ਵੀ ਤਾਂ ਨਾਲੇ ਦਾ, ਤੂੰ ਤਾਂ ਬੋਲੇ ਸਾ
ਮੈਂ ਤਾਂ ਕਿਆ ਬੋਲਣਾ ਤਾਂ, ਮੈਨੂੰ ਤਾਂ ਬਸ ਗੂੰਗਾ ਮੈਂ ਨਹੀਂ, ਮੈਨੂੰ ਤਾਂ ਜਦੋਂ ਧਮਕੀ ਮਿਲ ਜਾਂਦੀ ਹੈ ਇੰਜਣ ਕਰਾਉਣਾ, ਸਰਵਿਸ ਕਰਾਉਣੀ, ਮੈਂ ਘਰ ਤਾਂ ਹੋ ਜਾਂਦੀ ਦੁਕਾਨ 'ਚ ਵੀ।
ਨਾਲੇ ਤਾਂ ਤੂੰ।
ਇੱਕ ਤਾਂ ਮੈਂ ਤੁਹਾਡਾ ਗਿਫਟ ਮੰਗਿਆ ਤਾਂ ਤੂੰ ਦੇਵਾ ਨਹੀਂ ਹੋਇਆ, ਇੰਜਨ ਖਲਾਉਣਾ ਨਾਲੇ ਨਾ ਕਰਾਉਣਾ।
ਪਤਾ ਨਹੀਂ, ਪਤਾ ਨਹੀਂ ਕਿੱਧਰ ਮੈਨੂੰ।
ਕਿੱਧਰ ਨੂੰ ਚੱਲ ਪਈ ਸਟੋਰੀ ਇਹ?
ਜਨਮ ਦਿਨ ਦਾ ਗਿਫਟ ਦਿੱਤਾ ਨਹੀਂ।
ਮੈਨੂੰ ਦੱਸੋ ਪਹਿਲਾਂ ਦਸ ਹਜ਼ਾਰ ਰੁਪਏ ਦਾ ਕਿਆ ਕਰੇ?
ਚਲੋ ਆਇਆ ਸੋ ਚੱਕੋ ਸੂਟ ਆ ਚੱਕੋ ਕੁੜਤਾ ਪਜਾਮਾ
ਲੈ
ਇਹ ਮੇਰੇ ਵਾਸਤੇ ਹੈ,
ਆ ਚੱਕੋ।
ਆ ਚੱਕੋ। ਹੋ
ਓਹੋ,
ਇਹ ਮੇਰੇ ਵਾਸਤੇ ਹੈ।
ਲਫਾਫਾ ਹੀ ਫਟ ਗਿਆ।
ਹਾਂ, ਕੁੜਤਾ ਪਜਾਮਾ ਤੇਰੇ ਵਾਸਤੇ।
ਉਹਦੇ ਵਿੱਚ ਨਵਾਂ ਲਫਾਫਾ ਪਿਆ, ਕੱਢਿਓ ਇੱਕ
ਹਾਂ,
ਲਵਾਰੀ ਚ ਮੂਹਰੇ ਹੀ ਪਿਆ ਸੂਟ ਦੇ ਥੱਲੇ।
ਕਿੱਥੇ ਪਿਆ? ਵਾਹਿਗੁਰੂ, ਇੱਥੇ ਤਾਂ ਹੋਰ ਚੱਕਰ ਛੇੜ ਲਿਆ।
ਨਹੀਂ ਕਿਆ
ਇੱਕ ਸੂਟ ਆ ਇੱਧਰ ਰੱਖਤਾ ਜੀ, ਲੁਕੋ ਕੇ ਰੱਖਿਆ ਵਾ ਪਰ
ਇਹਦੇ ਨਾਲ ਤੇ ਬੰਦੇ ਨੂੰ ਪੈਸਾ ਧੇਲਾ ਦੇ ਦਿੰਦੇ ਵੀ ਆਪਣੇ ਮਨਪਸੰਦ ਦਾ ਅਗਲਾ ਖਰੀਦ ਲੈਂਦਾ।
ਆ ਆ ਆ ਸੂਟ ਇਹ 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 ਸੂਟ ਸਪੈਸ਼ਲ ਹੈ,
ਇਹ ਕਿਆ ਹੈ? ਇਹ ਭਾ ਭਾਰਾ ਹੈ ਨਾ,
ਲਫਾਫਾ ਦੇ ਦੋ ਤੁਸੀਂ, ਹੋਰੇ ਫੋਲਾ ਪਾਲੀ ਕਰਨ ਲੱਗ ਗਏ।
ਭਾਰਾ ਹੈ, ਇਹ ਭਾਰੇ ਬੰਦੇ ਵਾਸਤੇ ਹੈ।
ਇਹ ਭਾਰਾ ਸੂਟ ਹੈ ਨਾ,
ਹਾਂ,
ਇਹ ਕਿਹਨੂੰ ਦੇਣਾ ਭਾਰਾ ਸੂਟ?
ਇਹ ਭਾਰਾ ਸੂਟ ਭਾਰੇ ਬੰਦੇ ਵਾਸਤੇ ਹੈ।
ਭਾਰਾ ਬੰਦੇ ਵਾਸਤੇ
ਕੌਣ ਆ ਘਰ ਸਭ ਤੋਂ ਭਾਰਾ? ਹੁਣ ਤੁਸੀਂ ਆਪ ਐਡ।
ਨਹੀਂ ਸੂਟ ਤਾਂ ਵਜਨ ਤਾਂ ਇਹਦੇ ਵੀ ਹੋਣਾ।
ਵੀ ਬਾਈ ਬਾਈ ਆ ਬਾਈ ਆ ਪਰ
ਇਹ ਆ ਆ ਕੱਪੜਾ ਮੈਂ ਲੈਣਾ ਤਾਂ ਜਿਹਾ ਪਿਓਰ ਮੈਨੂੰ ਉਹ
ਕਿਉਂ ਹੈਗਾ ਤੁਹਾਡੇ ਕੋਲ ਸੂਟ ਪਏ ਇਹ?
ਆ ਜਾ ਪਾ।
ਮੈਂ ਇਹ ਜਿਹੇ ਕੱਪੜੇ ਵਾਲੇ ਕੱਪੜੇ ਸੂਟ ਸਵਾਉਣੇ ਜਿਹੜੇ ਸਵਾਉਣੇ ਮੈਂ, ਮੈਨੂੰ ਇਹ ਕੱਪੜਾ ਯਾਦ ਰੱਖੋ ਵੀ ਕਿਹੜਾ ਹੈ।
ਕੋਈ
ਪਰ ਇਹ ਗਰਮੀਆਂ 'ਚ ਨਹੀਂ ਚੱਲਦਾ ਵੀਰ ਜੀ।
ਇਹ ਹੁਣ ਸਰਦੀਆਂ ਆ ਗਈਆਂ,
ਇੱਕ ਇਹੋ ਜਿਹਾ ਮੇਰਾ ਵੀ ਤਾਂ ਬ- ਸੰਦੀਪ ਬਚਿਆ ਵਾ ਤਾਂ ਕੱਪੜਾ ਕਿੱਥੇ ਆ? ਉਹ
ਇਹਦੇ ਨਾਲ ਤਾਂ ਅੱਧਾ। ਹਾਂ, ਇੱਕ ਸੂਟ ਮੈਂ ਸਵਾ ਲਿਆ ਤੇ ਇੱਕ ਬਚ ਗਿਆ ਤਾਂ।
ਸਵਾ ਲਿਆ ਤਾਂ ਅੱਧਾ ਤਾਂ ਦੋ ਇਕੱਠੇ ਲੈ ਕੇ ਆਉਂਦੇ ਤੇ।
ਆਰੇ ਆਰੇ ਅੱਖਾਂ ਜਿਹੀਆਂ ਮਾਰਦੀਆਂ ਇੱਕ ਦੂਜੇ ਨੂੰ।
ਆ
ਆਹ ਆਹ ਸੂਟ ਲੁਕਾਉਣ ਨੂੰ ਫਿਰਦੀ ਆ, ਜਿਹੜਾ ਪਰੇ ਵਾਲਾ ਭੂਰਾ ਜਿਹੜਾ ਉਹਦੇ ਪਰ ਨੂੰ ਇਸ਼ਾਰਾ ਜਿਹਾ ਹੋਈ ਜਾਂਦਾ ਵੀ ਉਹਨੂੰ, ਵੀ ਉਹਨੂੰ ਸਾਈਡ ਪਰ ਨੂੰ ਕਰ ਦੋ।
ਆ ਸਾਡੇ ਜਵਾਈ ਦੇ
ਅੱਛਾ, ਸਤਨਾਮ ਸ਼੍ਰੀ ਵਾਹਿਗੁਰੂ ਜੀ ਕਿਰਪਾ
ਨਹੀਂ, ਆਹ ਸੂਟ ਕਿਹਦਾ ਕਿਹਦਾ ਹੁਣ ਪਤਾ ਤਾਂ ਲੱਗੇ ਵੀ ਕਿ-
ਆ ਹੈਗਾ ਭੈਣ ਜੀ ਦਾ,
ਅੱਛਾ, ਜਿਹੜੀ ਕੁੜਮਣੀ ਦਾ ਸਾਡੀ ਦਾ।
ਭੈਣ ਜੀ।
ਆ ਹੈਗਾ ਵੀਰ ਜੀ ਦਾ,
ਹਾਂ, ਇਹ ਜੋੜਾ ਉਹਨਾਂ ਦਾ ਹੋ ਗਿਆ।
ਅੱਛਾ, ਉਹਨਾਂ ਦੇ ਘਰਦਿਆਂ ਦਾ ਹੈ ਨਾ।
ਆ ਹੈਗਾ ਲਵਪ੍ਰੀਤ ਦਾ,
ਹੂੰ।
ਅੱਛਾ।
ਆਹ ਹੈਗਾ ਬੰਟੀ ਦਾ,
ਅੱਛਾ।
ਅੱਛਾ।
ਠੀਕ ਹੈ। ਆ ਹੈਗਾ ਰਵਿੰਦਰ ਸਿੰਘ,
ਹੂੰ।
ਅੱਛਾ।
ਆ ਨਿਆਣਿਆਂ ਦੇ,
ਅੱਛਾ, ਹੋਰ
ਆ ਮਨਕੀਰਤ ਦਾ, ਇੱਕ ਨੂਰ ਦਾ। ਹੋਰ ਕਿਹੜੀ
ਹੋਰ ਹੋਰ ਕੱਪੜੇ ਤੇ ਆ ਵੀ ਪਏ ਆ, ਉਹ ਉਹਦੇ ਵਿੱਚ ਵੀ ਪਏ ਹਨ। ਹੋਰ ਕਿੱਧਰ
ਆ ਮਨਕੀਰਤ ਉਹਦਾ
ਆ ਵੀ ਪਿਆ ਦੇਖੋ।
ਇਹ ਜੈਸਮੀਨ ਦੇ ਆ।
ਇਹਦਾ ਚੁੰਨੀ ਹੈ, ਚੁੰਨੀ ਆ।
ਲੈ ਜੈਸਮੀਨ ਚੁੰਨੀ ਲਿਆਈ ਹੈ, ਕਹਿੰਦੀ ਮੈਂ ਸੂਟ ਨਹੀਂ ਲੈਣੇ, ਪਾਪਾ ਦਾ ਬਹੁਤ ਖਰਚਾ ਹੁੰਦਾ।
ਨਹੀਂ, ਇਹ ਤੁਸੀਂ ਐਨੇ ਪੈਸੇ ਐਨੇ ਕੁ ਕੱਪੜਿਆਂ ਪਰ ਖਰਚੇ ਆਏ?
ਹਾਂ,
ਨਹੀਂ, ਇਹ ਤਾਂ ਤੁਸੀਂ ਬੋਲਦੇ ਝੂਠ।
ਸਬਜ਼ੀਆਂ ਵੀ ਲੈ ਆਏ ਅਸੀਂ।
ਸੱਤ ਸੌ ਰੁਪਏ ਦੀ ਸਬਜ਼ੀਆਂ ਕੱਢ ਦੇ ਵਿੱਚ ਤੇ ਚਲੋ
ਸੱਤ ਸੌ ਦੀਆਂ ਤੀ ਕਿ ਇੰਨੇ ਦੀਆਂ?
ਸੱਤ ਸੌ ਦੇ ਲੱਗ ਅੱਠ ਸੌ ਹੋ ਗਿਆ ਵਿੱਚ ਇਹ ਮਿਰਚਾਂ ਮੁਰਚਾਂ ਜਿਹੜੀਆਂ ਸਾਈਡ ਪਰ ਤੇ ਲੱਤੀਆਂ। ਇੱਕ ਸੌ ਵੀਹ ਇੱਕ ਕਰਿਆ ਮੈਂ ਅਤੇ ਛੇ ਸੌ ਇੱਕ ਰੀਚਾਰਜ ਕਰਿਆ ਅਤੇ ਸੌ ਰੁਪਇਆ ਮਿਰਚਾਂ ਵਾਲੇ ਦਾ ਵਿੱਚ ਉਹ ਧਨੀਆ ਧੁਨੀਆ ਜਿਹਾ ਲੈ ਕੇ ਸੌ ਰੁਪਇਆ ਉਹਨੂੰ ਦੇ ਕੇ ਆਇਆ।
ਬਸ।
ਹਾਂ, ਉਹਦੇ ਬਾਅਦ ਫਿਰ ਜਿਹੜਾ ਹੋਰ ਫਾਸਟ ਫੂਡ ਦੇ ਵਿੱਚ ਲੱਲਾ ਭੱਬਾ ਜਿਹਾ ਖਾਧਾ, ਪੰਜ ਸੌ ਰੁਪਇਆ ਉਹਦੇ ਪਰ ਖਰਚਾ ਆ ਗਿਆ।
ਉਹ ਫੋਟੋ ਪਈ ਬਾਹਰ।
ਜੂਸ ਜਾਸ ਜੂਸ ਜਾਸ ਪੀਤਾ। ਹਾਂ, ਇੱਕ ਫੋਟੋ ਬਣਾ ਕੇ ਲਿਆਉਂਦੀ ਸਪੈਸ਼ਲ, ਉਹਦੇ ਪਰ ਸਾਡਾ ਲੱਗ ਗਿਆ ਜੀ ਅੱਠ ਸੌ ਰੁਪਈਆ। ਆ ਪਈ ਆ ਉਹ। ਉਹ ਕਿਵੇਂ ਦਾ ਤਿਆਰ ਹੋਇਆ ਹੁਣ ਦਿਖਾਉਣੀ ਪੈਣੀ, ਦੇਖਣੀ ਪੈਣੀ ਖੋਲ੍ਹ ਕੇ ਵੀ ਫੋਟੋ। ਆਹ
ਦਸ ਹਜ਼ਾਰ ਦੀ ਤਾਂ
ਲਾ ਦੇਖੀ।
ਹਾਂ, ਫੋਟੋ ਖੋਲ ਕੇ ਤੁਸੀਂ ਖੁਸ਼ ਹੋ ਜਾਣਾ, ਥੋੜੀ ਟੈਨਸ਼ਨ ਖਤਮ।
ਮੈਂ ਕਾਹਤੇ ਫੋਟੋ ਖੋਲਣੀ ਹੈ ਬਈ?
ਤੁਹਾਡੇ ਲਈ ਗਿਫਟ ਹੈ ਇਹ।
ਮੇਰੇ ਲਈ ਕਾਹਦੇ ਵਾਸਤੇ? ਮੈਨੂੰ ਗਿਫਟ ਦੀ ਲੋੜ ਨਹੀਂ, ਜਿੰਨੇ ਦੇ ਪੈਸੇ ਲੱਗੇ ਉਹਨੇ ਮੇਰੇ ਵਾਪਸ ਕਰੋ।
ਆ ਮੜੇ ਖੋਲ ਕੇ ਤਾਂ ਦੇਖ ਲਓ, ਆ ਖੋਲ ਕੇ ਤਾਂ ਦੇਖ ਲਓ ਵੀਰ ਜੀ।
ਮੈਂ ਨਹੀਂ ਖੋਲਦਾ ਖਾਲਦਾ ਹੈਗਾ ਇਹਨੂੰ। ਜਾਂ ਮੈਂ ਵੀ ਪੈਕ ਕਰਵਾਇਆ ਤੁਸੀਂ ਮੈਨੂੰ, ਮੇਰੇ ਵਾਸਤੇ ਥੋੜ੍ਹਾ ਲੈਣਾ ਹੈ।
ਲੈ, ਬੜੇ ਘਰ ਦੇ ਬੰਦੇ ਵਾਸਤੇ ਗਿਫਟ ਹੈ
ਜਦ ਆਪਣੇ ਆਪ- ਮੈਨੂੰ ਐਂ ਦੱਸ ਵੀ ਗਿਫਟ ਗਿਫਟ ਤਾਂ ਹੁੰਦਾ ਜੇ ਮੇਰੇ ਕੋਈ ਜਨਮ ਦਿਨ ਹੈ ਮੇਰਾ, ਮੇਰਾ ਫਲਾਣਾ ਦਿਨ ਹੈ, ਮੇਰਾ ਢਿਮਕਾ ਦਿਨ ਹੈ, ਤਾਂ ਹੈ।
ਇਹ। ਬਸ ਸਾਡੀ ਜਿਹੜੀ ਗਾਲਾਂ ਜੀਆਂ ਪੈਣੀਆਂ ਤੇ ਉਹਦੇ ਵਾਸਤੇ ਗਿਫਟ ਹੈ।
ਗਾਲਾਂ ਤਾਂ ਮੈਂ ਰੋਜ਼ ਹੀ ਕੱਢਦਾ, ਫਿਰ ਰੋਜ਼ ਗਿਫਟ ਲਿਆ ਕੇ ਦਿਆ ਕਰੋ ਇੱਕ।
ਦੇਖ ਲਓ ਖੋਲ ਕੇ।
ਮੈਂ ਕਦ ਖੋਲਾਂ?
ਲੈ
ਕਿਆ ਪਤਾ ਕਿਆ ਨਿਕਲ ਆਉਣੇ ਇਹਦੇ ਵਿੱਚ ਤੇ।
ਦੇਖਿਓ ਮੜਾ। ਨਾਲੇ ਤੁਸੀਂ ਅਜੇ ਠੰਡਾ ਲੈ ਕੇ ਆਉਣਾ ਰਹਾ ਆਈਸਕ੍ਰੀਮ।
ਅਗਲਾ
ਹਾਂ,
ਉਹ ਕਾਹਦੇ ਵਾਸਤੇ?
ਫਿਰ ਐਕੜੇ ਜੇ ਕੋਈ ਆਉਂਦਾ ਮਿਲਣ
ਕਾਹਦੇ ਵਾਸਤੇ? ਕਾਹਦੇ ਵਾਸਤੇ?
ਰਿਸ਼ਤੇਦਾਰਾਂ ਨੇ ਆਉਣਾ ਟਾਈਮ ਤੇ, ਉਹਨਾਂ ਨੂੰ ਪਹਿਲਾਂ ਪਾਣੀ ਦੇ ਦੇ, ਫਿਰ ਠੰਡਾ ਦੇ ਦੀ। ਹਰ ਵਾਰ ਦਾ ਹੀ ਕੰਮ ਹੈ।
ਕਿਆ ਹਰ ਵਾਰ ਦਾ ਕੰਮ ਬਈ।
ਇਹ ਪਹਿਲਾਂ ਆ ਕੇ ਬਹਿ ਜਾਂਦੇ ਰਿਸ਼ਤੇਦਾਰ, ਆਪ ਤੁਸੀਂ ਠੰਡਾ ਲੈਣ ਤੁਰ ਪਾਉਂਦੇ। ਨਾ ਬੰਦਾ ਪਾਣੀ ਦੇਣ ਜੋਗਾ, ਨਾ ਬੰਦਾ
ਉਹ ਚੱਲ ਕੋਈ ਨਹੀਂ,
ਮੇਰੀ ਗੱਲ ਸੁਣ, ਜਿਹੜਾ ਠੰਡਾ ਤਾਜ਼ਾ ਤਾਜ਼ਾ ਅਗਲੇ ਦੇ ਫਰਿੱਜ 'ਚ ਕੱਢ ਕੇ ਲਿਆਉਣਾ, ਉਹ ਪਿਲਾਉਣਾ ਚਾਹੀਦਾ ਕਿ ਦੋ ਘੰਟੇ ਪਹਿਲਾਂ ਲਿਆ ਕੇ ਰੱਖੇ ਜਿਹੜਾ
ਠੰਡਾ ਦੇਣ।
ਇਹ ਲੈ, ਉਹਨਾਂ ਦਾ ਹੋਰ ਆਏ ਨਾ ਕਹਿ ਦਿਓ ਵੀ ਫਿਰ ਉੱਥੇ ਦੁਕਾਨ 'ਤੇ ਜੇ ਬਣ ਬਣਦਾ ਹੁੰਦਾ।
ਉਹ ਖਰਾਬ? ਹਾਂ, ਉਹ ਵੀ ਹੋ ਸਕਦਾ। ਨਵੀਂ ਦੁਕਾਨ ਖੁੱਲਣ ਲੱਗੀ ਇੱਥੇ, ਜਿਹੜੇ ਨੇ ਠੰਡਾ ਬਣਾਇਆ ਕਰਨਾ,
ਹਾਂ
ਆ ਇੱਕ ਲੱਡੂਆਂ ਦਾ ਡੱਬਾ ਲੈ ਕੇ ਆਉਣਾ ਤੁਸੀਂ।
ਜਿਹਦੇ ਤਾਜ਼ਾ ਤਾਜ਼ਾ ਨਿਕਲ ਲੈ ਪਾੜ ਦੋ। ਲੈ,
ਕਵਰ ਦਾ ਸੰਭਾਲ ਕੇ ਕਾਗਜ਼ ਸੰਭਾਲ ਲਿਓ, ਇਹ ਕਿਤੇ ਕੰਮ ਆ ਜਾਂਦਾ ਹੈ ਤੁਹਾਡਾ।
ਉਹ ਕਿਹੜਾ ਕੰਮ ਆਉਣਾ ਇੱਥੇ? ਆ ਪੰਜ ਰੁਪਏ ਦਾ ਸੰਭਾਲਣਾ ਇਹਨਾਂ ਨੇ ਇੱਥੇ, ਪੰਜਾਹ ਨੂੰ ਪਤਾ ਨਹੀਂ ਲੱਗਣ ਦਿੰਦੀਆਂ, ਪੰਜ ਸੌ ਨੂੰ ਪਾੜ ਕੇ ਗੇਰ ਦਿੰਦੀਆਂ ਇਹ।
ਹਾਏ ਤੇਰੀ ਦੀ, ਇੰਨੀਆਂ ਸੀ ਤਾਂ ਤਰਕੜੀਆਂ ਹੋਈਆਂ ਨਹੀਂ।
ਧੋ ਧੋ ਕੇ ਪਤਾ ਨਹੀਂ ਕਿਆ ਗਾਂਧੀ ਦਾ ਵਿਚਾਰੇ ਦਾ ਬੁਰਾ ਹਾਲ ਕਰ ਦੇਣੀ।
ਉਹ ਆਣ ਚੱਕ ਬਟੂਆ ਤੋਂ ਹੋ ਗਿਆ, ਤੋਂ ਹੋ ਗਿਆ।
ਲੈ, ਇਹਨਾਂ ਪੰਜ ਰੁਪਏ ਸੰਭਾਲਣੇ ਇਹਨਾਂ ਨੇ। ਗੱਲਾਂ ਦੇ ਲਾ ਕਿਹੋ ਜਿਹੀਆਂ ਕਰਦਾ, ਕਿ- ਕਿਹੜੀਆਂ ਆਸਾਂ ਰੱਖਦਾ ਤੂੰ ਇਹਨਾਂ ਤੇ? ਹੈਂ ਹੈਂ ਗੱਲਾਂ ਦੇਖ ਲੈ।
ਓਕੇ ਤੇਰੀ
ਵੀ ਤੇ ਸਾਨੂੰ ਅਸੀਂ ਐ ਲੱਗਦਾ ਵੀ ਚੱਲ ਕੋਈ
ਮੈਨੂੰ ਲੱਗਦਾ ਨਹੀਂ ਤੁਸੀਂ ਹੈ ਹੀ ਇਹ ਜਿਹੇ ਆ।
ਪੰਜ ਸੌ ਰੁਪਈਆ ਨਹੀਂ, ਤੁਸੀਂ ਐ ਕਰੋ ਪੰਜ ਹਜ਼ਾਰ ਪਾਓ, ਹੋ ਸਕਦਾ ਉਹ ਨਹੀਂ ਸਕਦੇ।
ਹਾਂ, ਲੈ ਆ ਲੈ, ਕਰ ਲੈ ਦੇ ਤਾਂ ਲੈ, ਕਹਿ ਵਿੱਕੀ, ਲੈ ਦੇਖ ਲਈ।
ਡੇਢ ਦੋ
ਪੱਕਾ ਤੈਨੂੰ ਦੱਸਤਾ ਵੀ ਪਾੜ ਕੇ ਦਮ ਲਊਗੀ, ਗਾਰੰਟੀ ਹੈ, ਤੈਨੂੰ ਦੱਸਤਾ ਮੈਂ,
ਜੇ ਨਾ ਪਾਟਿਆ ਬਈ।
ਤੈਨੂੰ ਦੱਸਤਾ ਪਾੜਨਾ ਉਹਨੇ।
ਅੱਛਾ ਵੀ ਜੇ ਨਾ ਫਟਿਆ ਫੇਰ?
ਤੈਨੂੰ ਦੱਸਤਾ ਇਹ ਪਾੜੂੰਗੀ ਵਿੱਚ, ਤੈਨੂੰ ਦੱਸਤਾ ਮੈਂ,
ਆਹਾ, ਮੈਂ ਤੁਹਾਨੂੰ ਇਹ ਗੱਲ ਕਹੀ ਆ ਵੀ ਜੇ ਨਾ ਫਟਿਆ ਫੇਰ?
ਕੋਈ ਪੁੱਤਰ।
ਮੈਂ ਤੈਨੂੰ ਦੱਸਤਾ ਮੈਂ ਪਾੜੂੰਗੀ। ਦੇਖੀ ਨੇ ਇਹ ਪਾੜ ਕੇ ਐਨ ਕੱਲਾ ਕੱਲਾ ਕਰ ਦੇਣਾ, ਇਹ ਵਿੱਚ ਦੇ ਫੋਟੋ ਕੱਢ ਦੇਣੀ, ਦੇਖੀ ਨੇ। ਆ ਲੈ ਪਾੜ ਤਾ ਨਾ, ਆ ਲੈ ਆ ਲੈ ਲੈ ਹਾਂ ਹੁਣ ਪਟਣਾ ਦਾ ਆ, ਮੈਂ ਕਿਹਾ
ਲੈ ਇੱਥੇ ਤਾਂ ਪਟਣਾ ਹੀ ਤਾਂ ਲੈ।
ਹੁਣ ਦੇਖੋ, ਹੁਣ ਦੇਖੋ, ਹੁਣ ਦੇਖੋ ਕਿਆ ਚੀਜ਼ ਹੈ।
ਨਾ ਪਾੜ ਕੇ ਕੱਲਾ ਕੱਲਾ ਕਰ ਦੇਣਾ, ਫੋਟੋ ਕੱਢ ਦੇਣੀ ਵਿੱਚ ਦੇ। ਇਹਦੇ ਵਿੱਚ ਫੋਟੋ ਹੋਊਗੀ ਸਾਡੇ ਜਵਾਕਾਂ ਦੀ, ਹੋਰ ਕਿਹਦੀ ਹੋਣੀ ਫੋਟੋ ਤਾਂ? ਹਾਂਜੀ
ਥੋੜੀ ਜਿਹੀ ਨਾ ਉਹਨੇ ਬਾਈ, ਉਹਨੇ ਸਾਲੇ ਨੇ ਨਾ ਚੱਲ ਕਾਹੂ ਕਾਹਨੂੰ ਆਪਾਂ ਮੇਤੇ ਕਿਆ ਹੋ ਗਿਆ ਪੰਜਾਬੀ ਚ ਇੱਕ ਸਾਡੇ ਉਹ ਹੁੰਦੀ ਹੈ, ਕਿਆ ਪਤਾ ਵੀਡੀਓ ਦੇਖ ਲੈਣੀ ਉਹਨੇ, ਇਹਦੀ ਬ੍ਰਾਈਟਨੈਸ ਘਟਾ ਕੇ ਕੰਟਰਾਸਟ ਚੱਕਣਾ ਦਾ ਥੋੜਾ ਜਿਹਾ।
ਖੁਸ਼ ਹੋ ਜਾਣਾ ਨਾ।
ਉਹ
ਉਹ ਉਹ ਇੱਕ ਨਹੀਂ ਕਰ ਗਿਆ ਉਹ ਜਿੱਕਣਾ ਜਿੱਦਾਂ ਦਾ ਪ੍ਰਿੰਟ ਫੋਨ 'ਚ ਤਾਂ ਬਹੁਤ ਵਧੀਆ, ਹੁਣ ਵੀ ਵਧੀਆ ਹੀ ਆ, ਐਵੇਂ ਥੋੜਾ ਸਾਡੇ ਨਾਣੇ ਜਿਹੜਾ ਇਹ ਵਾਲੇ ਟੋਣੇ ਮੋਣੇ ਨਾਣੇ ਆ ਸਾਡੇ ਟੋਣੇ
ਫੋਨ 'ਚ ਤਾਂ ਇਹਦੀ ਲੁੱਕ ਹੋਰ ਆ। ਅੱਜ ਉਹਨਾਂ ਨੇ ਨਾ ਖੁਸ਼, ਉਹਨਾਂ ਨੂੰ ਨਹੀਂ ਪਤਾ ਤਾਂ ਉਹਨਾਂ ਨੂੰ ਵੀ ਆ
ਕਿਆ
ਰੀ।
ਫੋਟੋ 'ਚ ਕਿਆ ਤਾਂ ਗਿਫਟ 'ਚ।
ਨਹੀਂ, ਮੇਰੇ ਗਿਫਟ ਤੁਸੀਂ ਮੈਨੂੰ ਕਹੇ ਤੇ ਮੈਨੂੰ ਦੇਣਾ।
ਨਹੀਂ, ਉਹ ਉਹਨਾਂ ਨੇ ਵੀ ਖੁਸ਼ ਹੋ ਜਾਣਾ ਵੀ ਸਾਡੀ ਫੋਟੋ ਲੱਗੀ।
ਮੈਂ ਗਿਫਟ ਤੁਸੀਂ ਮੈਨੂੰ ਕਹੇ ਤੇ ਤੁਸੀਂ ਨਿਕਲਿਆ ਕਿਆ ਵਿੱਚ ਤੇ?
ਤੋਤਾ ਤੋਤੀ
ਇਹ ਤੁਹਾਡੇ ਦੇ
ਖੋਦ ਲਿਆ ਪਹਾੜ, ਨਿਕਲਿਆ ਵਿੱਚ ਤੇ ਚੂਹਾ।
ਤੁਹਾਡੇ ਦਿਲ ਦੇ ਟੁਕੜੇ ਆ ਇਹ।
ਹੂੰ
ਫੋਟੋ 'ਚ ਕੈਦ ਹੋ ਗਏ।
ਹੂੰ
ਦਿਲ ਦੇ ਟੁਕੜੇ ਤਾਂ ਕੋਲ ਘੁੰਮਦੇ ਰਹਿਣੇ ਚਾਹੀਦੇ, ਫੋਟੋ 'ਚ ਕੈਦ ਹੋਣ ਥੋੜਾ।
ਉਹ ਸਕੂਲ ਗਿਆ ਹੋਇਆ ਹੁਣ।
ਦੇਖ ਤਲ ਹੈ ਘੜੀ ਲਾਈ ਵੀ ਟੱਡੀ
ਤਾਂ ਹੀ ਤਾਂ ਮੈਂ ਕਰਵਾਈ ਘੜੀ। ਦੇਖੋ ਤਾਂ ਕਿੰਨੀ ਸੋਹਣੀ ਲੱਗਦੀ ਹੈ।
ਘੜੀ ਦੇ ਗੁੱਟ ਪਰ ਨੂੰ ਚਾਹੀਦੀ ਸੀ, ਉੱਪਰ ਚੜ੍ਹਦੀ ਥੋੜੀ ਜਿਹੀ।
ਉੱਪਰ ਚੜ ਗਈ ਥੋੜੀ ਜਿਹੀ।
ਮੇਰੀ ਵਾਲੀ ਲਾਈ ਹੋਈ ਆ,
ਅੱਛਾ ਨਾ ਤੈਂ ਤਾਂ ਘੜੀ ਮੇਰੀ ਵਾਲੀ ਫਿਰ ਜਾਕਾ ਮਾਰਦਾ ਤਾਂ ਕਹਿੰਦੀ ਮੈਂ ਹੀ ਰੱਖਣੀ ਵੀਰ ਜੀ, ਉਹ ਲਾਈ ਤਾਂ ਕਿਤੇ ਹੈ ਨਹੀਂ ਉਹ
ਉਹ ਚਾਰਜ ਕਰਨੇ ਵਾਲੀ ਹੈ।
ਉਹ ਭੁੱਲ
ਸਮਾਰਟ ਵਾਚ। ਬਸ ਇੱਕ ਨਹੀਂ ਐਨ ਸੁਖਵੀਰ ਨੂੰ ਫੋਨ ਲੈ ਕੇ ਦੇ ਦਿਓ। ਜੇ ਸੰਦੀਪ, ਮੈਂ ਸੰਦੀਪ ਦਾ ਵੀ ਇਹੀ ਹਾਲਤ ਆ, ਸੰਦੀਪ ਨੂੰ ਚੱਲ ਚਸਕਾ ਪੈ ਗਿਆ ਫੋਨ ਦੇ ਵਿੱਚ ਉਹ ਦੇਖਣ ਦੇ ਨਾਟਕ ਨੂਟਕ ਜੇ, ਤਾਂ ਇਹ ਚਾਰਜਿੰਗ ਪਰ ਲਾ ਦਿੰਦੀ ਹੈ। ਸੁਖਵੀਰ ਬਸ ਸਤਨਾਮ ਵੇਰੂ ਫੋਨ ਕਿੱਥੇ ਪਤਾ ਨਹੀਂ ਇੱਥੇ ਹੀ ਹੋਣਾ ਪਿਆ ਕਿਤੇ, ਇੱਥੇ ਹੀ ਹੋਣਾ ਕਿਤੇ ਪਿਆ ਨਾ ਵੱਜੇ ਨਾ ਕਿਸੇ ਪਾਸੇ ਨੂੰ ਵਜਾਵੇ।
ਮੇਰਾ ਫੋਨ ਜ਼ਿਆਦਾਤਰ ਸ਼ੁਭਰੀਤ ਕੋਲ ਰਹਿੰਦਾ।
ਘਰ ਦੇ ਫੋਨ ਕਰਕੇ ਇਹਦੀ ਭੈਣ ਕਰੂਗੀ ਆਸਟ੍ਰੇਲੀਆ ਤੇ ਮੈਨੂੰ ਫੋਨ, ਜੀਜਾ ਜੀ ਦੀਦੀ ਫੋਨ ਨਹੀਂ ਚੱਕਦੀ। ਇਹਦੀ ਮੰਮੀ ਕਰੂੰਗੀ ਫੋਨ ਜਦ ਭਾਈ ਉਹ ਦੀਦੀ ਫੋਨ ਕਾਹਦੇ ਚੱਕਦੇ ਤੁਸੀਂ, ਇਹਨੂੰ ਫੋਨ ਨਹੀਂ ਲੈ ਕੇ ਦੇ ਸਕਦੇ ਇੱਕ, ਉਹ ਐਂ ਬੋਲੂਗਾ ਮੂਹਰੇ ਤੇ, ਉਹ ਤੁਸੀਂ ਫੋਨ ਨਹੀਂ ਲੈ ਕੇ ਦੇ ਸਕਦੇ।
ਕੌਣ?
ਉਹ ਮੈਂ ਸਾਨੂੰ ਕਾਹਦਾ ਫੋਨ ਲੈ ਕੇ ਦੇ ਦਿੰਦੇ ਨਹੀਂ, ਮਹਾ ਬਥੇਰੀ ਵਾਰ ਲਾ ਕੇ ਦੇ ਦੇ ਕੇ ਦੇਖ ਲੈ ਇਹਨੂੰ ਅਛਰਾ ਐਂ ਜਿਹੀਆਂ ਗੱਲਾਂ ਮਾਰਦਾ।
ਅਛਰਾ ਅਛਰਾ ਅਛਰਾ
ਇਹ ਦੱਸੋ ਵੀ ਕਿੱਦਣ ਕਰਾਈ ਤੀ ਫੋਟੋ ਮੰਗਣੇ ਵਾਲੀ ਹੈ, ਜਾਸਮੀਨ ਦੇ ਮੰਗਣੇ ਦੀ।
ਅੱਛਾ
ਜੈਸਮੀਨ ਦੇ ਮੰਗਣੇ ਦੀ ਹੋਊਗੀ ਇਹ।
ਹਾਂ, ਇਹੀ ਕੱਪੜੇ ਪਾ ਕੇ ਤੇ ਇੱਥੇ ਖੜੇ ਤੇ
ਹਾਂ, ਖਿੱਚੀ ਵੀ ਜੈਸਮੀਨ ਵਾਲੇ ਐਪਲ ਫੋਨ 'ਚ ਖਿੱਚ ਹੋਈ ਵੀ ਹੈ।
ਉਹਨੇ ਖਿੱਚੀ ਸੀ ਇਹਨਾਂ ਦੀ।
ਹੂੰ ਚਲੋ ਪਾਓ ਇਹਨਾਂ ਨੂੰ ਵਿੱਚ, ਪੈਕ ਪੂਕ ਜਿਹਾ ਕਰੋ ਆਪਣਾ ਸਮਾਨ।
ਲਓ ਜੀ,
ਨਹੀਂ ਜਿਹੜਾ ਤੁਸੀਂ ਐਂ ਕਹਿੰਦੇ ਸੱਦਾ ਸੁੱਦਾ ਜਿਹਾ ਦੇਣਾ ਦਿਖਾਉਣੇ, ਇਹ ਵੀ ਜ਼ਰੂਰੀ ਹੁੰਦਾ ਕੋਈ ਕੱਪੜੇ ਦਾ ਦਿਖਾਤੇ ਕਿਹਨੂੰ ਕਿਹਨੂੰ
ਦਿਖਾ ਲੈ ਕੱਲ
ਬੇਬੇ ਉਹਨਾਂ ਨੂੰ,
ਦਿਖਾ? ਹਾਂ,
ਬੇਬੇ ਨਾਲ ਨੂੰ, ਹੋਰ ਕਿਹਨੂੰ?
ਆਪਣੇ ਫੈਮਿਲੀ ਨੂੰ ਦਿਖਾਉਣੇ ਪੈਣੇ
ਦੀਦੀ ਨੂੰ।
ਹਾਂ, ਆਪਣੀ ਫੈਮਿਲੀ
ਅੱਛਾ ਅੱਛਾ
ਇਹ ਜਾਣੀ ਐਂ ਹੋ ਗਿਆ ਰਾਤ ਮੇਰੇ ਆਉਣ ਤੇ ਪਹਿਲਾਂ ਪਹਿਲਾਂ ਤੁਸੀਂ ਦਿਖਾ ਲਏ, ਇਹਦਾ ਮਤਲਬ
ਹਾਂਜੀ,
ਹਾਂ
ਮੈਂ ਲੇਟ ਹੋ ਗਿਆ ਤਾਂ ਨਹੀਂ ਰਾਤ ਹੀ ਕਲਾਸ ਲੱਗਣੀ ਸੀ ਇਹਨਾਂ ਦੀ, ਹੁਣ ਸਾਜਰੇ ਤਿਆਰ ਹੋਈਆਂ ਦੀ ਕਲਾਸ ਲੱਗਣ ਲੱਗ ਗਈ।
ਹੂੰ
ਪਰ ਮੇਰਾ ਕਿਆ ਹਾਲ ਬਣੂਗਾ, ਤੁਸੀਂ ਇਸ ਵੀ ਘੱਟ ਪੈਸੇ ਦਾ ਸਰ ਸਕਦਾ ਤਾਂ ਥੋੜ੍ਹਾ ਜਿਹਾ।
ਨਹੀਂ ਸਰਦਾ ਜਾਂ ਦੇਣੀ ਸੀ।
ਹਾਂ
ਕਰਨਾ ਨਹੀਂ।
ਦੱਸਿਓ ਜੀ ਵੀ ਘੱਟ ਪੈਸਿਆਂ ਦਾ ਸਰ ਸਕਦਾ ਤਾਂ ਕਿ ਨਹੀਂ ਜੀ ਐਨੇ ਸੂਟਾਂ ਦਾ?
ਸਰਨਾ ਨਹੀਂ ਤਾਂ ਜੀ। ਉਹ ਆਪਣੀ ਔਕਾਤ ਤੇ ਉੱਪਰ ਨੂੰ ਛਾਲ ਨਾ ਮਾਰੋ, ਤੁਹਾਨੂੰ ਮੈਂ ਦੱਸਾਂ।
ਔਕਾਤ ਕਿੱਥੇ? ਅਸੀਂ ਆਪਣੀ ਔਕਾਤ ਦੇਖ ਕੇ ਦਿੱਤੇ ਆ।
ਆ ਤੇ ਤੇਰੀ ਔਕਾਤ ਕਿਹੜੀ ਹੈ ਜਿਹੜੀ ਘੰਟੇ ਦਾ ਦੋ ਹਜ਼ਾਰ ਰੁਪਇਆ ਖਰਚਣਾ? ਹੈਂ
ਘੰਟੇ ਦਾ ਦੋ ਹਜ਼ਾਰ। ਹਾਂ ਹਾਂ
ਹਾਂ, ਕਿਹੜੀ ਔਕਾਤ ਹੈ ਤੇਰੀ? ਜੈਸਮੀਨ ਦੇ ਹਰ ਵਿਆਹ ਵਾਲੇ ਤਾਰਨੇ ਪੈਸੇ, ਪਤਾ ਤੈਨੂੰ?
ਹਾਰ ਗਏ ਜੀ ਅਸੀਂ।
ਹਾਰ ਕੇ ਨਾਲੇ ਨਹੀਂ ਹਾਰ ਕੇ ਨਾ ਕੱਢ ਲੈ ਆਪਣੇ। ਜੇ ਕਿਸੇ ਨੇ ਰੋਟੀ ਬਣਾ ਕੇ ਦੇਣੀ ਪਿੱਛੇ ਮੈਂ ਖਾਈ ਜਾਊਂ, ਮੇਰੇ ਵੀ ਹੋਏ ਪਏ ਨਹੀਂ।
ਲੈ,
ਕਿੱਥੇ ਆ ਮੇਰੇ ਵਿੱਚ ਦੇ ਦੇ।
ਦੂਏ ਨੂੰ ਕਹਿਣ ਲੱਗੇ ਪਹਿਲਾਂ ਆਪ ਦੇਖ ਕੇ ਖਾਇਆ ਨਾ ਖਾਇਆ ਕਰੋ।
ਨਹੀਂ, ਮੈਂ ਤਾਂ ਨੀ ਰੋਟੀ ਖਾਂਦਾ ਤੇਰੇ ਹੱਥ ਦੀ। ਹਾਂ ਨਾ, ਮੈਂ ਚਾਹ ਵੀ ਨਹੀਂ ਪੀਂਦਾ ਇੱਕ ਦੇ ਮੈਂ ਸਾਨੂੰ ਥਣ ਨਹੀਂ ਧੋਂਦੇ ਉਹ, ਅਸੀਂ ਨਹੀਂ ਚਾਹ ਪੀਂਦੇ ਹੁਣ, ਮੈਂ ਨਹੀਂ ਪੀਂਦੀ ਚਾਹ ਉਹਨਾਂ ਦੇ। ਹਾਂ ਕਿ ਹਾਂ ਹੈਗਾ ਕੋਈ ਗੱਲ, ਰਹਿਣ ਦੇ।
ਕੌਣ ਨਹੀਂ ਥਣ ਧੋਂਦੇ?
ਬਸ
ਮੈਂ ਪਤਾ ਲੱਗ ਗਿਆ ਆ ਵੀਡੀਓ ਦੇਖਣ ਨੂੰ ਪਤਾ ਲੱਗ ਗਿਆ।
ਦਿਮਾਗ ਹਿੱਲਿਆ ਵਾ।
ਮੇਰਾ ਕੋਈ ਮਿੱਤਰ ਪਿਆਰਾ ਇੱਕ ਉਹ ਵੀਡੀਓ ਦੇਖਦਾ, ਮੈਂ ਤਾਂ ਉਹਨੂੰ ਦੇ, ਮੈਂ ਤਾਂ ਨਹੀਂ ਜਾਂਦਾ, ਚਾਹ ਨਹੀਂ ਪੀਂਦਾ।
ਆਹ ਤਾਂ ਅਲਮਾਰੀ 'ਚ ਰੱਖ ਦੋ।
ਮੈਂ ਜਵਾਬ ਦਿੱਤਾ ਬੁੱਧਨ ਦਾ, ਮੈਂ ਕਿਹਾ ਵੀ ਕੋਈ ਹਿਸਾਬ ਆ, ਮੈਂ ਅੱਜ ਥਣ ਨਹੀਂ ਧੋਂਦਾ।
ਕਿਆ
ਆਹ ਸੂਟ
ਨਹੀਂ ਪੁੱਤਾ ਕਿੱਥੇ ਆ ਉਹ ਨੌ ਕੁੱਟ ਰਹੀ ਹੈ ਇਹ ਸੂਟ ਮੁੜ ਕੇ ਫੇਰ ਉਹ ਫੇਰ ਪੈਕ ਕਿਸੇ ਹੋਰ ਪਾਸੇ ਕਰਤੇ, ਇਹ ਹੋਰ ਪਾਸੇ ਹੋ ਗਏ ਕਿਧਰੇ ਪੈਕ।
ਅਲਮਾਰੀ 'ਚ ਰੱਖ ਦੋ।
ਨਹੀਂ, ਜੈਸਮੀਨ ਦਾ ਸੂਟ ਕਿੱਥੇ ਤੋਂ ਦੱਸੋ?
ਉਹ ਸਿਉਣ ਨੂੰ ਦਿੱਤੇ ਹੋਏ ਆ।
ਉਹ ਮੈਨੂੰ ਕਹਿ- ਮੈਂ ਤਾਂ ਉਹ ਦੇਖਣਾ ਤਾ, ਮੈਨੂੰ ਕਹਿੰਦੀ ਪਾਪਾ ਮੈਨੂੰ ਦਵਾ ਦੇ।
ਆ ਵੀ ਦੇਣੇ ਆ, ਆ ਆ ਵੀ ਦੇ ਹੋਣਾ ਯਾਰ ਸੀ ਨੂੰ ਤਾਂ, ਆ ਵੀ ਦੇ ਹੋਣਾ ਸੀ ਉਹਨੂੰ, ਪਰ
ਹਾਂ
ਵੀ ਕਿਸੇ ਨੂੰ ਕਰਨਾ ਰੁਕ ਜਾਂਦਾ
ਥੋੜਾ ਜਿਹਾ ਅਟਕ ਕੇ ਸੀ ਉਹਨੂੰ ਦੇਖੂਗਾ ਥੋੜਾ ਜਿਹਾ ਬਸ।
ਨਹੀਂ, ਚੱਲ ਇੱਕ ਜੈਸਮੀਨ ਦਾ ਵੀ ਕਿਹਦਾ ਹੈ?
ਠੀਕ ਹੈ।
ਤੇਰੇ ਵੀ ਅੱਗ ਲੱਗੀ ਵੀ ਤੀ ਹੈ।
ਲੈ
ਮੱਲਾ ਅਸੀਂ ਦਵਾਇਆ।
ਮੈਂ ਗਲਤੀ ਕਰਤੀ ਆ ਸੂਟ ਲੈ ਕੇ।
ਕਿਉਂ
ਗਲਤੀ ਕਰਤੀ, ਸ਼ੁਕਰ ਹੈ। ਚੱਲ ਐਂ ਦੱਸੋ ਮੈਨੂੰ ਦੁਕਾਨ ਦੱਸੋ, ਮੈਨੂੰ ਫੜਾਓ ਕਿੰਨੇ ਦਾ ਹੈ, ਮੈਂ ਮੋੜਿਆ ਵਾਂ।
ਹਾਏ
ਮੈਂ ਮੋੜਿਆ ਨਾ, ਫੜਾਓ ਜੇ ਗਲਤੀ
ਬੰਦ ਆ ਉਹ, ਸਾਉਣ ਦੇ ਮਹੀਨੇ ਦੀਆਂ ਛੁੱਟੀਆਂ ਕੱਟਣ ਗਏ ਦੁਕਾਨ ਵਾਲੇ।
ਨਾ, ਸੰਦੀਪ ਨੇ ਸਵਾ ਲੈਣਾ,
ਉਹ ਕਹਿੰਦੇ ਸੀ ਘੁੰਮ ਫਿਰ ਕੇ ਆਉਣਾ।
ਸੰਦੀਪ ਨੇ ਲੈ ਲੈਣਾ।
ਸੰਦੀਪ ਦੇ, ਸੰਦੀਪ ਤੈਨੂੰ ਸੋਹਣਾ ਲੱਗਦਾ ਉਹ।
ਪਸੰਦ? ਦੁਕਾਨ 'ਚ ਗੱਲ ਹੋਈ ਆ, ਵੀਡੀਓ 'ਚ ਆਨਲਾਈਨ ਰਿਕਾਰਡ
ਹਾਂ
ਹਾਂ,
ਵੀ ਘਰ ਜਾ ਕੇ ਜੇ ਮੁੱਕਰੀ ਨਾ ਉੱਥੇ ਫੜ ਲੈਣੀ ਆ।
ਤੁਹਾਨੂੰ ਨਹੀਂ ਪਤਾ, ਪਸੰਦ ਤਾਂ ਇਹ ਵੀ ਕਰੀ ਤੀ ਆਪਣਾ ਲੈਣਾ ਲੈਣਾ।
ਫਿਰ ਮੈਂ ਆਪਣਾ ਲੈ ਆਉਣਾ। ਉਹ ਮੈਨੂੰ ਨਾ ਥੋੜਾ ਜਿਹਾ ਰੰਗ ਫਿੱਕਾ ਫਿੱਕਾ ਲੱਗਿਆ, ਸਾਦਾ ਜਿਹਾ ਵਾਲਾ ਰੰਗ ਲੱਗਿਆ।
ਉਹ ਤਾਂ ਉਹਨੇ ਨਹੀਂ ਲੱਤਾ, ਤੈਂ ਕਾਹਤੇ ਲੱਤਾ? ਤੂੰ ਵੀ ਮੁੜ ਚ ਮੈਂ ਮੋੜ ਕੇ ਆਉਂਦਾ, ਫੜਾਓ ਸੂਟ, ਸੂਟ ਫੜਾਓ।
ਮੈਂ ਲੱਤਾ ਨਹੀਂ ਪਤਾ।
ਨਹੀਂ ਲਿਆ ਤਾਂ ਅਸੀਂ ਦੋਨਾਂ ਨੇ ਇਕੱਠਿਆਂ ਨੇ ਲੈਣਾ ਤਾਂ। ਉਹ ਰੰਗ ਨਾ ਸਾਦਾ ਵਾਲਾ ਰੰਗ ਤਾਂ, ਹੁਣ ਮੈਂ ਹੋਰ ਰੰਗ ਲੈ ਕੇ ਆਉਂਗੀ।
ਇੱਕ ਨਹੀਂ ਕਰਨਾ ਪੈਣਾ।
ਮੇਰਾ ਵੀ ਚੇਂਜ ਕਰਤੀ ਹੁਣ।
ਚੇਂਜ ਫਿਰ ਮੈਂ ਤੇਰੇ ਨਾਲ ਜਾਣਾ ਪੈਣਾ।
ਚ ਆਪਾਂ ਕੱਲ ਨੂੰ ਚੱਲਾਂਗੇ।
ਤੈਂ ਜਾਣਾ ਨਹੀਂ?
ਨਹੀਂ, ਤੂੰ ਮੈਨੂੰ ਆਏ ਲਿਆ ਦੇ, ਆਏ
ਚਾਰ ਦਿਨ ਪਹਿਲਾਂ ਕਹਿ ਦਿੰਦੀ ਆ, ਫਿਰ ਮੁੱਕਰ ਜਾਂਦੀ ਆ ਟਾਈਮ ਤੇ।
ਹਾਂ ਹਾਂ ਹਾਂ, ਮੈਨੂੰ ਪਤਾ ਤੁਹਾਡਾ
ਲਿਆ ਦੇ।
ਬੰਦੇ ਦਾ ਵੀ ਮੂਡ ਖਰਾਬ ਹੋ ਜਾਂਦਾ।
ਇੱਕਣਾ ਹੀ। ਹਾਂ, ਇੱਦਾਂ ਇੱਦਾਂ ਕਹਿ ਨੂੰ ਕਹਿ ਇੱਦਾਂ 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 ਹੀ ਕਹਿ।
ਕੱਲ ਬਈ ਕੁਛ ਸਾਡਾ ਰੌਲਾ ਪਿਆ। ਹਾਏ ਹਾਏ, ਤੌਬਾ ਤੌਬਾ, ਸਾਢੇ ਗਿਆਰਾਂ ਵੱਜ ਗਏ।
ਮੈਨੂੰ ਪਤਾ ਤੁਹਾਡਾ। ਕਿੱਦਾਂ ਕਾਹਦੇ ਸਾਢੇ ਗਿਆਰਾਂ?
ਜਾਣ ਨੂੰ ਮੰਨੇ ਦੀ ਹੁਣ ਤੇ ਰੁੱਸ ਕੇ ਪੈ ਗਈ।
ਅੱਛਾ, ਇੱਦਾਂ ਦੀਆਂ ਗੱਲਾਂ ਬਾਤਾਂ ਐ, ਸਮਝ ਗਿਆ ਮੈਂ।
ਨਹੀਂ, ਮੈਨੂੰ ਵਿੱਕੀ ਤੇ ਹਾਸੀ ਆਈ। ਵਿੱਕੀ ਪਤਾ ਕਿਆ ਕਹਿੰਦਾ? ਮੈਂ ਕਹਿੰਦਾ ਸਾਡਾ ਬੰਦਾ ਸਾਡਾ ਪਾਰਟਨਰ ਆ। ਕਹਿੰਦਾ
ਕਿਆ
ਕਹਿੰਦਾ ਅੱਗੇ ਤਾਂ ਕਹੀ ਜਾਂਦੀਆਂ ਸੀਗਾ ਘਰ ਚ ਤੇਰਾ ਇੰਜਣ ਹੋਣਾ, ਇੰਜਣ ਹੋਣਾ, ਕਹਿੰਦਾ ਹੁਣ ਦੁਕਾਨ 'ਚ ਵੀ ਕਹੀ ਜਾਂਦੀ।
ਹੈ ਕਿਹਾ ਤਾਂ।
ਮੈਂ ਕਿਹਾ ਤੈਨੂੰ ਇੱਕ ਵਾਰ
ਅੱਛਾ,
ਜਦ ਸੂਟਾਂ ਪਿੱਛੇ ਬਹੁਤ ਹੁੰਦਾ, ਮੈਂ ਕਹਿੰਦਾ ਇੰਜਣ ਹੋਣੇ ਵਾਲਾ।
ਕਰੀ ਜਾਓ ਇੰਜਣ ਭਾਈ, ਨਾ ਇੰਜਣ ਹੋਣਾ
ਤੁਹਾਨੂੰ ਅਕਲ ਅਕਲ ਦੀ ਘਾਟ ਆ ਨਾ, ਬਸ ਫਰਕ ਤਾਂ ਇੱਥੇ ਆ।
ਨਾਲੇ ਆਪਾਂ ਨਹੀਂ ਕਰਦੀਆਂ ਸੋਹਣੀਆਂ ਲੱਗਦੀਆਂ, ਉਹ ਤਾਂ ਆਪਣੇ ਭਾਈ ਕਰ ਦਿੰਦੇ ਆ।
ਹਾਂ
ਉਹ ਨਾ ਸੇਵਾ ਕਰਵਾ ਦੇ ਉਹਨਾਂ ਦੀ।
ਲੱਗਦਾ ਮੈਨੂੰ
ਹਾਂ।
ਨਾ, ਇੱਕ ਮੈਂ ਤਾਂ ਵੀਡੀਓ 'ਚ ਦੇਖਿਆ, ਕਹਿੰਦੇ ਪ੍ਰਾਹੁਣਾ ਤੰਗ ਤਾਂ ਨਹੀਂ ਕਰਦਾ?
ਹੂੰ ਹੂੰ
ਤੰਗ ਤਾਂ ਕਰਦਾ ਨਹੀਂ, ਬਸ ਉਂਝ ਕੁੰਦਰਾ ਜਿਹਾ ਲੜੀ ਜਾਂਦਾ।
ਹੂੰ
ਕਹਿੰਦੇ ਇੰਜਣ ਹੋਣੇ ਵਾਲਾ।
ਆਏ ਨਹੀਂ ਕਹਿੰਦੀ, ਇਹ ਗੱਲ ਨਹੀਂ ਤੀ ਹੈਗੀ,
ਕੋਈ ਨਹੀਂ।
ਉਹ ਗੱਲ ਹੋਰ ਤੀ,
ਹਾਂ
ਉਹ ਗੱਲ ਆ।
ਪ੍ਰਾਹੁਣਾ ਆਪਣੇ ਤੇ ਸੋਹਣੀ ਨਹੀਂ ਲੱਗਦੀ।
ਨਾ ਨਾ ਇਹ ਜੀ ਇੰਜਣ ਕੀ ਹੁੰਦਾ ਏ?
ਹਾਂ ਹਾਂ ਹਾਂ
ਕਹਿੰਦੇ ਹਾਂ ਇੰਜਣ ਇੰਜਣ ਹੁੰਦਾ ਇੰਜਣ ਨਾ ਇੰਜਣ।
ਹਾਂ।
ਮੇਰੇ ਭਾਈ ਕਹਿੰਦੇ ਵੀ ਤੁਹਾਡਾ ਇੰਜਣ ਹੋਣੇ ਵਾਲਾ, ਪ੍ਰਾਹੁਣੇ ਦਾ ਇੰਜਣ ਕਰਨਾ ਹੈ ਨਾ।
ਪ੍ਰਾਹੁਣੇ ਦਾ ਇੰਜਣ ਕਰਨਾ। ਹਾਂ।
ਕਹਿੰਦੇ ਕਰਵਾ ਲਓ, ਹਨਾ। ਕਿਉਂ ਨਾ ਤਾਂ ਕਹਿੰਦਾ ਮੂੰਹ ਮਾਰਿਆ ਹੋਣਾ। ਹਾਂ ਕਹਿੰਦੀ ਮੈਂ ਕਿਹਾ ਸੀਗਾ ਵੀ ਦਾਰੂ ਦੂਰੂ ਜੇ ਪੀਂਦਾ ਉਹ ਕਹਿੰਦਾ ਇੰਜਣ ਹੋਣਾ। ਦੇਖੀ ਜੀ ਇੰਜਣ ਕਰਵਾ ਲਓ, ਸ਼ਾਇਦ ਦਾਰੂ ਹਟ ਜਾਵੇ। ਇੱਕ ਤੇ ਇੱਕ ਗੱਲ ਆ, ਉਹਦਾ ਇੰਜਣ ਪਤਾ ਸਾਡਾ ਕੌਣ ਕਰ ਸਕਦਾ ਕੌਣ ਨਹੀਂ ਕਰ ਸਕਦਾ।
ਪਾਪਾ ਜੀ
ਹੂੰ।
ਕੋਈ ਆਏਂ ਵੀ ਨਹੀਂ ਅੱਖ ਚੱਕ ਕੇ ਦੇਖ ਸਕਦਾ, ਆਏਂ ਇਦਾਂ ਕਹਿੰਦਾ ਆਏਂ
ਲੈ ਲੈ ਮੈਂ ਦੇਖਦੀ ਆ ਇੱਧਰ।
ਆਏਂ ਉੱਪਰ ਨੂੰ ਅੱਖ ਚੱਕਦੇ ਹੁੰਦੇ ਆ, ਥੱਲੇ ਨੂੰ ਅੱਖ ਕਰਨੇ ਵਾਲਾ ਜਿਹੜਾ ਥੱਲੇ ਨੂੰ ਅੱਖਾਂ ਕਰਦਾ ਹੁੰਦਾ ਉਹ ਨੀਵਾਂ ਹੁੰਦਾ।
ਹਾਂ ਹੂੰ
ਤੇ ਤੇਰੀਆਂ ਅੱਖਾਂ ਥੱਲੇ ਨੂੰ ਉੱਪਰ ਨੂੰ ਚੱਕ ਕੇ ਦਿਖਾ।
ਲੈ ਇਹਦਾ ਰੋਣੇ ਲੱਗ ਗਿਆ, ਹਾਏ ਸੀਰੀਅਸ ਹੋ ਗਿਆ ਕੰਮ।
ਨਹੀਂ, ਕਿਕੜਾ ਚੱਕ ਕੇ ਦਿਖਾਵਾਂ?
ਹਾਂ ਚੱਕ
ਉੱਪਰ ਤਾਂ ਆਏ ਨਹੀਂ, ਵੀਰ ਜੀ ਤਾਂ ਥੱਲੇ ਬੈਠੇ ਆ।
ਹਾਂ,
ਆ ਦੇਖ, ਅੱਖਾਂ ਨੀਵੀਆਂ ਨਾ ਤੇਰੀਆਂ, ਅੱਖਾਂ ਤੇਰੀਆਂ ਨੀਵੀਆਂ ਨਾ। ਮੇਰੇ ਮੂਹਰੇ ਹਮੇਸ਼ਾ ਅੱਖਾਂ ਨੀਵੇਂ ਰੱਖਣੀਆਂ, ਮੇਰੇ ਮੂਹਰੇ ਅੱਖਾਂ ਨੀਵੇਂ ਰੱਖਣੀਆਂ, ਮੇਰੇ ਮੂਹਰੇ ਅੱਖਾਂ ਨੀਵੇਂ ਰੱਖਣੀਆਂ ਜਦ ਵੀ ਰੱਖਣੀਆਂ, ਠੀਕ ਹੈ ਨਾ?
ਡਰਨਾ ਨਹੀਂ ਮੇਤੇ, ਮੈਂ ਡਰਨਾ ਨਹੀਂ ਮੇਤੇ। ਅੱਜ ਕੱਲ੍ਹ ਪਹਿਲੀ ਤਾਂ ਗੱਲ ਇਹ ਹੈ, ਕੋਈ ਦੂਸਰੇ ਤੇ ਗੁਲਾਮ ਨਹੀਂ ਹੈਗਾ ਕਿਸੇ ਦਾ, ਠੀਕ ਆ
ਨੀਵੀਂ ਅੱਖ ਨੀਚੇ, ਅੱਖ ਨੀਚੇ, ਅੱਖ ਨੀਚੇ,
ਹੂੰ
ਬਈ?
ਅੱਖ ਨੀਚੇ, ਅੱਖ ਨੀਚੇ, ਬਸ ਅੱਖ ਨਹੀਂ ਚੱਕਣੀ।
ਪਰਮਾਤਮਾ ਤੇ ਡਰੋ ਬਸ, ਵਾਹਿਗੁਰੂ ਤੋਂ ਡਰੋ ਜਿਹਨੇ ਸਾਨੂੰ ਸਾਜ ਕੇ ਭੇਜਿਆ ਧਰਤੀ ਤੇ।
ਹਾਂ
ਬਈ ਪਤੀ ਨੂੰ ਕਦੇ ਪਰਮੇਸ਼ਰ ਨਾ ਮੰਨੋ।
ਹਾਂ ਕਿਹਾ ਨਹੀਂ। ਠੀਕ। ਇਹ ਕਿਤਾਬ ਦੇ, ਇਹ ਕਿਹੜੀ ਕਿਤਾਬ 'ਚ ਲਿਖਿਆ ਵੀ ਪਤੀ ਪਰਮੇਸ਼ਰ ਨਾ ਮੰਨਣ?
ਵੀ ਪਰਮਾਤਮਾ ਪਰਮਾਤਮਾ ਦੇ ਉੱਪਰ ਦਰਜਾ ਕੋਈ ਵੀ ਨਹੀਂ ਹੈਗਾ, ਮੈਂ ਤੁਹਾਨੂੰ ਸਹੀ ਗੱਲ ਦੱਸਾਂ।
ਹੂੰ।
ਅੱਛਾ,
ਬਸ ਮੇਰੇ ਹਿਸਾਬ ਨਾਲ, ਬਾਕੀ ਸਾਰਿਆਂ ਦੀ ਆਪਣੀ ਆਪਣੀ ਸੋਚ ਆ, ਜੋ ਹੈ ਉਹੀ ਹੈ ਬਸ।
ਤੁਸੀਂ ਨਾ ਮੌਸਮ ਦਾ ਆਨੰਦ ਲਓ, ਬਾਹਰ ਦੇਖੋ ਰਿਮ ਝਿਮ ਰਿਮ
ਹੁਣ
ਗਰਮੈਸ਼ ਹੋਈ ਪਈ
ਝਿਮ
ਮੌਸਮ ਦਾ ਆਨੰਦ ਨਾ ਤੁਸੀਂ
ਆ, ਆਨੰਦ
ਰਿਮ ਝਿਮ ਮੌਸਮ।
ਲਓ, ਜਾ ਕੇ ਸਮਾਨ ਲਿਆਓ, ਸਮਾਨ
ਲਈਏ ਬਾਹਰ ਦਾ।
ਚਲੋ ਠੀਕ ਹੈ ਜੀ,
ਤੈਨੂੰ ਬਾਹਰ ਦਾ ਆਨੰਦ ਲੈਂਦੇ ਆ, ਜਾ ਇਸ ਦੁਕਾਨ 'ਚ ਆਇਆ।
ਰਿਸ਼ਤੇਦਾਰ ਆਉਣੇ ਵਾਲੇ ਆ।
ਠੀਕ ਹੈ ਜੀ। ਮੈਨੂੰ ਮੌਸਮ ਮੈਨੂੰ ਇਹ ਮੌਸਮ ਦਾ ਆਨੰਦ ਲੈਣਾ ਪੈਣਾ ਜੀ।
ਮੌਸਮ ਦਾ ਆਨੰਦ ਲੈਣ ਜਾਓ।
ਮੈਂ
ਇਹ ਤਾਂ ਜਦੇ ਆ ਜਾਂਦਾ ਸੌਣ ਦਾ ਸ਼ਰਾਟਾ ਜਿਹਾ।
ਮੇਰੇ ਤਾਂ ਸਮਝ ਤੋਂ ਪਰੇ ਆ ਕੰਮ ਵੀ ਮੇਰਾ ਦਸ ਹਜ਼ਾਰ ਰੁਪਇਆ ਗੋਲ ਹੋ ਗਿਆ।
ਹਾਂ।
ਵੀਡੀਓ ਨੂੰ ਮੈਂ ਦੱਸਾਂ ਕਿਆ ਕਰਾਂ, ਛੱਡਾਂ ਨਾ ਛੱਡਾਂ, ਮੇਰੇ ਸਮਝ ਤੇ ਪਰੇ ਆ। ਮੇਰੇ ਕੋਈ ਜਵਾਬ ਨਹੀਂ ਮੈਨੂੰ ਮਿਲਿਆ ਹੈਗਾ ਇਹਦੇ ਪਰ। ਇਹਦੇ ਪਰ ਦੁਬਾਰੇ ਦੁਬਾਰੇ ਪੰਚਾਇਤ ਫਿਰ ਬਿਠਾਲੀ ਜਾਊਗੀ ਦਸ ਹਜ਼ਾਰ ਰੁਪਏ ਪਰ, ਜਿਹਦੇ ਵਿੱਚ ਦੋ ਥਰਡ ਪਰਸਨ ਲੋਕ ਬੈਠਣਗੇ ਤੇ ਉਹ ਦੱਸਣਗੇ ਵੀ ਇਹ ਸਹੀ ਹੋਇਆ ਕਿ ਗਲਤ ਹੋਇਆ।
ਜਵਾਬ ਫਿਰ ਤਾਂ ਪੱਤਰਕਾਰ
ਠੀਕ ਆ ਜੀ।
ਪਤਾ ਕਿਆ, ਹਟ ਜਾ ਸੰਦੀਪ, ਜਿਹੜੀ ਵੀ ਕਬੀਲਦਾਰੀ ਆ ਨਾ
ਬੁਲਾਉਣੇ ਪੈਣੇ ਇਸ ਗੱਲ ਪਿੱਛੇ।
ਹਾਂ
ਐਂ ਚੱਲਦੀ ਹੁੰਦੀ ਹੈ ਵਾਧੇ ਘਾਟਿਆਂ ਦੇ ਨਾਲ।
ਇਹ ਸੁਖਵੀਰ, ਤੁਹਾਨੂੰ ਨਹੀਂ ਅਕਲ ਹੈਗੀ, ਮੈਨੂੰ ਇੰਨਾ ਪਤਾ ਵੀ ਉਨੀ ਅਕਲ ਤੁਹਾਨੂੰ ਹੈ ਹੀ ਨਹੀਂ।
ਹੂੰ
ਜੋ ਮੈਂ ਸੋਚਦਾ ਨਾ, ਤੁਸੀਂ ਉੱਧਰ ਨੂੰ ਸੋਚਦੇ ਹੀ ਨਹੀਂ ਹੈਗੇ,
ਤੇ ਤੁਹਾਨੂੰ ਅਸੀਂ ਕਿਹਾ ਤਾਂ ਵੀ ਤੁਸੀਂ ਚੱਲੋ, ਤੁਸੀਂ ਕਾਹਤੇ ਨਹੀਂ ਗਏ?
ਤੁਸੀਂ ਸੋਚਦੇ ਨਹੀਂ ਉੱਧਰ ਨੂੰ।
ਕੋਈ ਗੱਲ ਨਹੀਂ, ਅਸੀਂ ਸੋਚ ਲੈਂਦੇ ਜੇ ਸੋਚ।
ਨਹੀਂ ਨਹੀਂ,
ਮੈਂ ਤੁਹਾਨੂੰ ਦੱਸਦਾ, ਜਿਹੜੇ ਸੂਟਾਂ ਸਾਟਾਂ ਦੇ ਚੱਕਰਾਂ ਤੇ ਤੁਸੀਂ ਪੈਂਦੇ ਆ ਨਾ, ਇਹ ਠੀਕ ਨਹੀਂ ਹੈਗੇ। ਇਹ ਕਈ ਦਫਾ ਨਾ ਪਸੰਦ ਆਵੇ ਕਿਸੇ ਨੂੰ, ਐਵੇਂ ਮਨ ਥੋੜ੍ਹਾ ਜਿਹਾ ਖੱਟਾ ਹੋ ਜਾਏ, ਫਿਰ ਸਵਾਦ ਆਉਂਦਾ ਤੇ ਇਹਨਾਂ ਦਾ ਪੈਸਾ ਧੇਲਾ ਦੇ ਦਿਓ ਅਗਲੇ ਨੂੰ। ਅਗਲੇ ਦਾ ਮਨ ਕਰੇ ਉਨੇ ਦੇ ਲੈ ਲੈਣ, ਅਗਲੇ ਦਾ ਮਨ ਕਰੇ ਸੌ ਪੰਜ ਸੌ ਵਾਲਾ ਹੋਰ ਪਾ ਕੇ ਆਪਣੀ ਮਰਜ਼ੀ ਦਾ ਸੋਹਣਾ ਸੁਨੱਖਾ ਲੈ ਲਵੇ।
ਚਲੋ ਠੀਕ ਆ, ਤੁਹਾਡੀ ਗੱਲ ਠੀਕ ਆ, ਮੰਨ ਗਏ ਅਸੀਂ।
ਐਕਣੇ ਮੈਂ ਜੇ ਅਸੀਂ ਕਿਤੇ ਵਿਆਹ 'ਚ ਕਹਿੰਦਾ ਤਾਂ ਮੈਂ
ਹੁਣ ਮੇਰੀ ਗੱਲ ਗੱਲ ਸੁਣੋ, ਹੁਣ ਤਿਉਹਾਰ ਖਤਮ ਹੋ ਗਏ ਨਾ, ਮੰਨ ਲਓ ਹੁਣ ਵੀ ਮਤਲਬ ਆਹ ਦੇ ਲਿਆ ਅਸੀਂ ਦੇ ਲਿਆ, ਹੁਣ ਅੱਗੇ ਹੋਰ ਵੀ ਤਿਉਹਾਰ ਆਉਣੇ ਆ, ਪ੍ਰੋਗਰਾਮ ਆਉਣੇ ਆ ਹਲੇ ਜੈਸਮੀਨ ਦੇ ਹਾਲੇ ਤਾਂ ਸ਼ੁਰੂ ਹੀ ਹੋਏ, ਮੇਰੇ ਕਹਿਣ ਦਾ ਮਤਲਬ ਇਹ ਆ।
ਹਾਂ ਹਾਂ
ਹੂੰ
ਅੱਛਾ
ਹੁਣ ਅਸੀਂ ਕੱਪੜੇ ਲੀੜੇ ਦਊਂਗੇ ਨਹੀਂ, ਜੇ ਤੁਸੀਂ ਕਹਿੰਦੇ ਆ ਪੈਸੇ ਦੇ ਦੇ ਕਰਨੇ ਆਪਣੇ ਅਕਾਊਂਟ 'ਚ ਪਾ ਕੇ।
ਬਾਤ ਤੇਰੀ ਗੱਲ ਠੀਕ ਹੈ ਨਾ, ਹੁਣ ਯਾਦ ਰੱਖਿਓ ਤੁਸੀਂ ਕੱਪੜੇ ਜਿਹੜੇ
ਰੱਖੜੀਆਂ
ਨਹੀਂ
ਹਾਂ ਹਾਂ,
ਆਉਂਦੀਆਂ, ਇਹ ਰੱਖੜੀਆਂ
ਰਹਿਣਾ, ਨਹੀਂ ਰਹਿਣਾ ਸਾਤੇ, ਨਹੀਂ ਰਹਿਣਾ।
ਆਹ ਤਾਂ ਭੈਣਾਂ ਨੂੰ ਰੱਖੜੀਆਂ ਦੇ ਦੇਣੇ ਆ।
ਜਿਹੜਾ ਜਿਹੜੇ ਤਾਂ ਧਾਨਾਂ ਦੇ ਡੀਲਰ ਡੀਲੇ ਨੂੰ ਪਾਣੀ ਲੱਗਦਾ ਧਾਨਾਂ ਸੰਗ, ਉਹ ਤੁਸੀਂ ਕਿੱਥੇ ਛੱਡ ਦੂਗੇ ਡੀਲਾ? ਹਾਂ।
ਆ ਕਿਆ ਕਰਦਾ ਪੰਮੂ?
ਉਹ ਚਲੋ ਠੀਕ ਹੈ ਜੀ, ਇਹ ਨਹੀਂ ਇਹਨਾਂ ਦਾ ਮੁੱਕਣਾ ਹੈਗਾ ਕੰਮ।
ਆਹ ਤਾਂ ਭੈਣਾਂ ਨੂੰ ਰੱਖੜੀਆਂ ਦੇ ਦੇਣੇ ਆ।
ਦੇਣੇ ਆ, ਦੇਣੇ ਆ ਜੀ, ਦੇਣੇ ਆ, ਦੇਣੇ ਆ, ਦੇਣੇ ਆ, ਦੇਣੇ ਆ, ਦੇਣੇ ਆ, ਹੱਥ ਬੰਨ੍ਹ ਕੇ ਦੇਣੇ ਆ। ਸਾਡੀਆਂ ਭੈਣਾਂ ਖੁਸ਼ ਰਹਿਣ, ਚੜ੍ਹਦੀ ਕਲਾ 'ਚ ਰਹਿਣ, ਪਰਮਾਤਮਾ ਅੱਗੇ ਹੀ ਅਰਦਾਸ ਆ।
ਕਹਿੰਦਾ ਹੱਥ ਬੰਨ ਕੇ ਦੇਣੇ ਆ।
ਤੁਸੀਂ
ਠੀਕ ਹੈ ਜੀ, ਓਕੇ।
ਹਾਂ ਤਾਂ ਠੀਕ ਆ।
ਵੀ ਜਿਨ੍ਹਾਂ ਦੀਆਂ ਭੈਣਾਂ, ਤੁਸੀਂ ਵੀ ਖੁਸ਼ ਰਹੋ, ਤੁਹਾਨੂੰ ਵੀ ਅਸੀਂ ਚੜ੍ਹਦੀ ਕਲਾ 'ਚ ਰੱਖਦੇ ਹਾਂ।
ਹਾਂ, ਤੁਸੀਂ ਵੀ ਕਿਸੇ ਦੀਆਂ ਭੈਣਾਂ।
ਸਾਰਾ ਕੁਝ ਡੱਬੇ ਦੇਖ ਲਓ ਜਾ ਕੇ ਉੱਧਰ ਕਿੱਕਣਾ ਭਰੇ ਪਏ ਆ ਸਬਜ਼ੀਆਂ ਭਾਂਡੀਆਂ ਕਰ।
ਹਾਂ ਹਾਂ।
ਹੈਂ, ਫਰਿੱਜ ਤੁਹਾਡਾ ਖਾਲੀ ਨਹੀਂ ਤਾਂ ਸਾਹ ਨਹੀਂ ਆਉਂਦਾ।
ਲੈ ਆਏ ਗੱਲਾਂ ਕਰਦੇ ਆ।
ਸਭ ਤੋਂ ਬੜਾ ਫਰਿੱਜ ਲਿਆਂਦਾ ਤੁਹਾਨੂੰ ਕਿ ਨਹੀਂ ਦੱਸੋ?
ਨਹੀਂ ਆ ਗੱਲਾਂ ਲੈ।
ਦੁਕਾਨ ਵਿੱਚ ਜਿਹੜਾ ਸਭ ਤੋਂ ਬੜਾ ਫਰਿੱਜ ਤਾਂ ਤੁਹਾਨੂੰ ਲੈ ਕੇ ਦਿੱਤਾ। ਪਹਿਲਾਂ ਮੈਨੂੰ ਇਹ ਗੱਲ ਦਾ ਜਵਾਬ ਦੇ, ਹਾਂ ਜਾਂ ਨਾ ਕਹਿ।
ਨਹੀਂ ਸਰ ਜੀ, ਸਰ ਜੀ ਭਾਜੀ ਅਸੀਂ ਬਣਾਉਣਾ
ਦੁਕਾਨ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਫਰਿੱਜ ਤਾਂ ਤੁਹਾਨੂੰ ਉਹੀ ਦਵਾਇਆ।
ਖੜ ਜਾ। ਹਾਂ,
ਨਾ ਛੋਟਾ ਤਾਂ
ਇਹ ਤੋਂ ਵੀ ਵੱਡਾ ਇੱਕ।
ਖਾ ਸਾਹ ਮੁੰਡੇ ਦੀ ਕੁੜੀ ਦੀ ਖਾ ਸਾਹ।
ਮੈਂ ਨਹੀਂ ਖਾਂਦੀ, ਸੌ ਝੂਠੀਆਂ ਹੁੰਦੀਆਂ।
ਹਾਂ ਸਾਹ ਝੂਠੀ ਕਹਿੰਦੀ ਮੈਂ ਕਾਹਦੇ ਖਾਵਾਂ। ਸਭ ਤੋਂ ਬੜਾ ਫਰਿੱਜ
ਆ ਬੈੱਡ ਬਣਾਇਆ ਦੇਖ ਲਓ, ਗੱਦੇ ਨਹੀਂ ਮਿਲੇ ਸਾਰੇ ਰੋਪੜ 'ਚ।
ਆਹ ਦੇਖ ਲੈ ਹੁਣ ਸਪੈਸ਼ਲ ਬਣਵਾਏ।
ਗੱਦੇ ਸਪੈਸ਼ਲ ਬਣ ਕੇ ਬੈੱਡ ਵੀ ਬੜਾ ਬਣਾਤਾ।
ਹਾਂ
ਨਹੀਂ
ਹਾਂ
ਨਹੀਂ ਵੈਸੇ ਗੱਦੇ ਕਦ ਆਉਣੇ ਬਾਈ?
ਗੱਦੇ ਆ ਜਾਂਦੇ ਆ, ਦੱਸੋ ਕਦ ਚਾਹੀਦੇ ਤੁਹਾਨੂੰ ਗੱਦੇ?
ਅੱਜ।
ਅੱਜ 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 ਆ ਜਾਊਂਗੇ?
ਜੇ ਮੈਂ ਕਹਿੰਦਾ ਸੀ ਕੱਲ ਨੂੰ, ਕੱਲ ਵੀ ਨਹੀਂ ਤੀ ਆਉਣੀ, ਇਸ ਕਰਕੇ ਮੈਂ ਅੱਜ ਗਿਆ।
ਹਾਂ ਅੱਜ ਆ ਜਾਊਂਗੇ, ਅੱਜ ਆ ਜਾਊਂਗੇ ਅੱਜ, ਗੱਲੇ ਕੋਈ ਨਹੀਂ। ਮੈਂ ਕਰਦਾ ਬਾਈ ਨਾਲ ਗੱਲ ਵੀ ਪ੍ਰਸ਼ਾਸਨ ਬਣਾਏ ਤੇ ਉਹਨੇ ਉਹਨੇ ਮੈਨੂੰ ਇੱਕ ਆਪਸ਼ਨ ਦੱਸੀ, ਕਹਿੰਦਾ ਬਾਈ ਘਟੀਆ ਜੇ ਪਏ ਤੇ ਜੇ ਹੁਣ ਲੈ ਜਾਣੇ ਹੁਣ ਲੈ ਜਾ, ਜੇ ਵਧੀਆ ਚਾਹੀਦੇ ਕਹਿੰਦਾ ਵੀ ਹਫ਼ਤੇ ਕੁ ਤੱਕ। ਤੂੰ ਦੱਸ ਘਟੀਆ ਲੈਣੇ ਕਿ ਵਧੀਆ ਲੈਣੇ ਆ?
ਜੇ ਜੇ ਤੁਸੀਂ ਲਿਆਉਂਦੇ ਹੁੰਦੇ ਵਧੀਆ ਹੀ ਹੁੰਦੇ।
ਬਾ ਠੀਕ ਆ, ਵਧੀਆ। ਵੈਸੇ ਜੇ ਤੁਸੀਂ ਲਿਆਉਂਗੇ ਵਧੀਆ ਲੈ। ਉਹਨੇ ਅਗਲੇ ਕਹਿ ਦਿੱਤਾ ਵੀ ਘਟੀਆ ਜੇ ਪਏ ਜੇ ਲੈ ਜਾਣੇ ਹੁਣ ਲੈ ਜਾਓ, ਮੈਂ ਹੁਣੇ ਚੱਕ ਲੈਣਾ ਚੱਲਿਆ ਮੈਂ ਲੈਣ। ਠੀਕ ਹੈ।
ਠੀਕ ਹੈ ਜੀ, ਗੱਦੇ ਲਈਏ ਜਾ ਕੇ, ਗੱਦੇ ਲੈ ਕੇ ਆਈਏ ਜੀ ਪਹਿਲਾਂ।
ਹਾਂ ਜੇ ਜੇ ਵਧੀਆ ਲੈਣੇ ਤਾਂ ਦੇਖ ਲਓ, ਹੁਣ ਦੱਸ ਦਿਓ ਮੈਨੂੰ।
ਠੀਕ ਹੈ ਜੀ,
ਦੱਸੋ ਦੱਸੋ ਵਧੀਆ ਲੈਣੇ ਘਟੀਆ ਲੈਣੇ?
ਜੇ ਜੇ ਜਿਹੜੀ ਚੀਜ਼ ਤੁਸੀਂ ਲਿਆਉਂਗੇ ਵਧੀਆ ਹੀ ਹੁੰਦੀ ਆ।
ਬਸ
ਇਹ ਤਾਂ ਤੂੰ ਮੈਨੂੰ ਉਲਝਾ ਲਿਆ ਹੁਣ ਗੱਲਾਂ ਦੇ ਵਿੱਚ।
ਚੱਲ ਵਿੱਕੀ ਤੂੰ ਦੁਕਾਨ ਤੇ ਆ ਜਾ।
ਫਿਰ ਦੋ ਦਿਨ ਰੁਕ ਜਾਓ ਨਾ।
ਚਲੋ।